ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ ਹੈ ਹੁਣੇ ਹੁਣੇ ਕੈਨੇਡਾ ਦੇ ਵਿੱਚ ਇੱਥੇ ਚੱਲੀਆਂ ਤਾਬੜਤੋੜ ਗੋਲੀਆਂ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ ਹੈ, ਟੋਰਾਂਟੋ ਸ਼ਹਿਰ ਵਿੱਚ ਅੱਠ ਥਾਵਾਂ ਤੇ ਗੋਲੀਬਾਰੀ ਹੋਣ ਦੀ ਰਿਪੋਰਟ ਹੈ ਅਤੇ ਪੁਲਿਸ ਦੀ ਟੋ ਟਰੱਕ ਟਾਸਕ ਫੋਰਸ ਮਾਮਲੇ ਦੀ ਪੜਤਾਲ ਕਰ ਰਹੀ ਹੈ। ਐਤਵਾਰ ਨੂੰ ਜਾਰੀ ਬਿਆਨ ਮੁਤਾਬਕ ਟੋਰਾਂਟੋ ਪੁਲਿਸ ਨੇ ਦੱਸਿਆ ਕਿ ਪਹਿਲੀ ਵਾਰਦਾਤ ਸ਼ਨੀਵਾਰ ਵੱਡੇ ਤੜਕੇ ਕਰੀਬਨ ਦੋ ਵਜੇ ਵਾਪਰੀ, ਜਦਕਿ ਆਖਰੀ ਐਤਵਾਰ ਸ਼ਾਮ ਸੱਤ ਪੰਤਾਲੀ ਵਜੇ ਸਾਹਮਣੇ ਆਈ। ਪੁਲਿਸ ਵੱਲੋਂ ਗੋਲੀਬਾਰੀ ਦੀਆਂ ਵਾਰਦਾਤਾਂ ਦੀ ਅਸਲ ਲੋਕੇਸ਼ਨ ਜਾਰੀ ਨਹੀਂ ਕੀਤੀ ਗਈ, ਸਿਰਫ ਇੰਨਾ ਦੱਸਿਆ ਗਿਆ ਕਿ ਸਾਰੀਆਂ ਘਟਨਾਵਾਂ ਟੋਰਾਂਟੋ ਪੁਲਿਸ ਦੀ ਇਕਤਾਲੀ ਅਤੇ ਬਿਆਲੀ ਡਿਵੀਜ਼ਨ ਦੇ ਘੇਰੇ 'ਚ ਵਾਪਰੀਆਂ। ਸਿਟੀ ਨਿਊਜ਼ ਦੀ ਰਿਪੋਰਟ ਮੁਤਾਬਕ ਵਿਕਟੋਰੀਆ ਪਾਰਕ ਐਵੇਨਿਊ ਦੇ ਪੱਛਮ ਵੱਲ, Steeles Avenue, East Rose National Urban Park ਨੇੜੇ ਹਾਈਵੇ ਚਾਰ ਸੌ ਇੱਕ ਦੇ ਵੱਲ ਉੱਤਰ ਵੱਲ, ਬ੍ਰਿਮਲੀ ਰੋਡ ਦੇ ਪੱਛਮ ਵੱਲ ਅਤੇ ਲੇਕ ਓਂਟਾਰੀਓ ਦੇ ਉੱਤਰ ਵੱਲ ਗੋਲੀਆਂ ਚੱਲੀਆਂ ਤੇ ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਸਾਰੀਆਂ ਵਾਰਦਾਤਾਂ ਦੌਰਾਨ ਨਵੀਂ ਨਕੋਰ ਪਰ ਚੋਰੀ ਕੀਤੀ ਗਈ ਗੂੜ੍ਹੇ ਰੰਗ ਦੀ ਹੋਂਡਾ ਸੀ ਆਰ ਵੀ ਦੀ ਵਰਤੋਂ ਕੀਤੀ ਗਈ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।